ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚੰਗੀ ਜਿੰਦ ਜਾਨ ਰਾਜੀ ਸਮੀ ਬਲੀ ਆਪਾਂ ਮੈਂ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਧੂਰਕੋਟ ਸੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੇਰੇ ਕੋਲ ਨਿਹਾਲ ਸਿੰਘ ਵਾਲੇ ਦੇ ਨਾਲ ਹੀ ਆ ਗਿਆ ਨਾ?
ਹਾਂਜੀ, ਇੱਕ ਕਿਲੋਮੀਟਰ ਤੇ ਨਿਹਾਲ ਸਿੰਘ।
ਪਿੰਡ ਧੂਰਕੋਟ ਰਣਸੀ।
ਹਾਂਜੀ।
ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਪੰਜ ਸੌ ਪਚਵੰਜਾ ਛਪੰਜਾ ਜ਼ੀਰੋ ਸੰਤਾਲੀ।
ਅਠਾਨਵੇਂ ਪੰਜ ਸੌ ਪਚਵੰਜਾ ਛਪੰਜਾ ਜ਼ੀਰੋ ਜਿਹੜੇ ਆਪਾਂ ਝੋਟੀ ਦੇਖੀ ਜਾਂਦੇ, ਸੂਆ ਕਿਹੜਾ ਬਾਈ ਜੀ ਸੂੰਦੀ ਆ?
ਛਪੰਜਾ ਜ਼ੀਰੋ ਸੰਤਾਲੀ। ਸੰਤਾਲੀ। ਦੂਜਾ ਸੂਆ ਜੀ।
ਦੂਜਾ ਸੂਆ, ਕੈ ਕੁ ਦਿਨ ਲੈਂਦੀ ਆ ਸੂਣ ਦੇ?
ਬਸ ਇਹ ਹਫ਼ਤਾ ਕੁ ਮੰਨ ਕੇ ਚੱਲੋ ਜੀ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਹਾਂਜੀ ਹਾਂਜੀ, ਇੱਕ ਹਫ਼ਤਾ।
ਤੇ ਆਪਣੀ ਘਰ ਦੀ ਪਾਲੀ ਉਹ ਕਿ ਲਿਆਈ ਸੀ ਪਿਛਲੀ ਵਾਰ?
ਘਰ ਦੀ ਘਰ ਦੀ, ਆਪਣਾ ਘਰ ਦੇ ਪਸ਼ੂ ਸਾਰੇ।
ਠੀਕ ਆ। ਪਹਿਲੇ ਸੂਏ ਦੁੱਧ ਕਿੰਨਾ ਕੁ ਚੋਲਿਆ ਪਿਆ ਇਹਦਾ?
ਪਹਿਲੇ ਸੂਏ ਬਾਰਾਂ ਕੁ ਲੀਟਰ ਚੋਇਆ ਜੀ।
ਬਾਰਾਂ ਕੁ ਲੀਟਰ।
ਹਾਂਜੀ।
ਅੱਜ ਰਹਿ ਗਿਆ ਤੇ ਇੱਕ ਹਫ਼ਤਾ ਸੂਣ ਚ ਬਾਕੀ।
ਹਾਂਜੀ, ਇੱਕ ਹਫ਼ਤਾ ਰਹਿ ਗਿਆ।
ਅੰਦਾਜ਼ਾ ਲਾ ਸਕੇ ਬਾਡੀ weight ਵਗੈਰਾ ਚੰਗਾ, ਰਾਜੀ ਵਧੀਆ ਹੋ ਗਈ ਪਿਛਲੇ ਸਾਲ ਨਾਲੋਂ, ਹਨਾ?
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਤੇਰਾਂ ਪਲੱਸ ਪਾਊਗੀ ਬਾਈ।
ਮੰਨ ਕੇ ਚੱਲੇ ਵੀ ਕਿਲੋ ਦੇ ਹਿਸਾਬ ਨਾਲ ਬਾਰਾਂ ਕਿਲੋ ਤੋਂ ਬਾਹਰ ਵਾਲੀ ਮੈਂਹ ਹੈਗੀ ਆ।
ਹੈਗੀ ਹੈਗੀ, ਹਾਂਜੀ।
ਤੇ ਟੀਕਾ ਯਾਦ ਆ ਕੁਛ ਕਿਹੜਾ ਭਰਾਇਆ?
ਲਕਸ਼ਮੀ ਵਾਲੀ ਵੀ ਹੈ ਜੀ।
ਠੀਕ ਹੈ, ਐ ਨਹੀਂ ਯਾਦ ਵੀ ਕਿਹੜਾ ਭਰਾਇਆ।
ਆਏ ਨਹੀਂ।
ਉਹ ਲਕਸ਼ਮੀ ਵਾਲਾ ਦਾ ਕਹਿ ਕੇ ਆਪਾਂ ਟੀਕਾ ਭਰਾਤਾ ਸੀਗਾ।
ਲਕਸ਼ਮੀ ਵਾਲੀ, ਹਾਂਜੀ ਹਾਂਜੀ।
ਤੇ ਮੰਨ ਲਾ ਥਣਾ ਥੁਣਾ ਦੀ ਓਕੇ ਆ ਜਮਾ?
ਓਕੇ ਹੈ ਜੀ, ਗਾਰੰਟੀ ਹੋਊ ਨਾ ਨਾ, ਕੁਛ ਨਹੀਂ, ਜਮਾ ਗਾਰੰਟੀ ਹੈ ਜੀ।
ਠੀਕ ਹੈ, ਕੋਈ ਭਾਰ ਪਿੱਛਾ ਕੋਈ ਸ਼ਿਕਾਇਤ ਨਹੀਂ? ਠੀਕ ਹੈ, ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਇੱਕ ਪੰਦਰਾਂ ਜੀ।
ਮਾਨਤਾਨ ਹੋ ਜਾਊਗਾ?
ਬਸ ਦੇ ਦਿਆਂਗੇ, ਇੱਕ ਦਸ ਦੀ ਦੇ ਦਿਆਂਗੇ ਜੀ।
ਠੀਕ ਹੈ, ਮਾਨਤਾਨ ਮਾੜਾ ਮੋਟਾ ਹੋਰ ਵੀ ਕਰਦਾ।
ਹੋਰ ਕਰ ਦਿਆਂਗੇ।
ਠੀਕ ਹੈ, ਤੋਰਿਓ ਬਾਹਰ ਨੂੰ ਉਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਤੇ ਰਾਜੀ ਪਲੀ ਵੀ ਬਹੁਤ ਜ਼ਿਆਦਾ ਝੋਟੀ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਫਿੱਟ ਫਾਟ ਲੇਵਾ ਰੱਖਣਾ ਫਿਟਿੰਗ ਵਾਲੇ ਨੇ, ਕੋਈ ਇਹ ਨਹੀਂ ਟੁੱਟਵਾ ਲੇਵਾ। ਤੇ ਰਾਜੀ ਪਲੀ ਵੀ ਬਹੁਤ ਜ਼ਿਆਦਾ। ਲਕਸ਼ਮੀ ਡੇਅਰੀ ਫਾਰਮ ਦਾ ਲੱਗਿਆ ਵਾ ਸੀਮਨ, ਇਹ ਨਹੀਂ ਕਨਫਰਮ ਵੀ ਮੋਦੀ ਲੱਗਿਆ, ਨਾਗ ਲੱਗਿਆ, ਕਿਹੜਾ ਲੱਗਿਆ, ਪਰ ਆਪਾਂ ਜਿਵੇਂ ਕਹਿੰਦੇ ਡਾਕਟਰ ਵੀ ਲਕਸ਼ਮੀ ਡੇਅਰੀ ਫਾਰਮ ਦਾ ਟੀਕਾ ਭਰ ਦਿਓ, ਉਹ ਗੱਲ ਕਹਿ ਕੇ ਟੀਕਾ ਭਰਾਇਆ ਵਾ। ਤੇ ਕੱਦ ਬੈੱਡ ਦੇਖੋ ਝੋਟੀ ਦਾ ਚੰਗਾ, ਬਿਲਕੁਲ ਨਵਾਂ ਹਾਣਾ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਵੀ ਲਿੱਸੀ ਹੋਊਗੀ, ਰਾਜੀ ਪੂਰੀ ਸਮੀ ਪਲੀ ਵੀ। ਇਹ ਵੀ ਨਹੀਂ ਗੱਲ ਵੀ ਡੇਢ ਲੱਖ ਇੱਕ ਤੀਹ, ਇੱਕ ਪੰਦਰਾਂ, ਇੱਕ ਦਸ ਦੀ ਵੀਰ ਕਹਿੰਦਾ ਦੇ ਦਾਂਗੇ, ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜਾਊਗਾ। ਸੋ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ।
ਠੰਡੀ ਸੀਲ ਆ ਪੂਰੀ।
ਠੀਕ ਹੈ, ਪੂਰਾ ਐ ਮੁੱਠੀ ਮੁੱਠੀ ਵਾਲਾ ਥਣ ਜਮਾ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਚੋਣ ਚਵਾ ਬਿਲਕੁਲ ਇੱਕ ਨੰਬਰ ਸੀਗਾ।
ਇੱਕ ਨੰਬਰ ਹੈ, ਘਰ ਦੀ ਆਪਣੀ।
ਤੇ ਬਾਕੀ ਆ ਦੋ ਤਿੰਨ ਕੁ ਨਗ ਬਸ ਆਪਣੇ ਹੋਰ ਰੱਖੇ ਵੇ ਆ, ਮਤਲਬ ਨਗ ਜ਼ਿਆਦੇ ਹੋ ਗਏ, ਚੱਲ ਇੱਕ ਤਾਂ ਵਿੱਚੋਂ ਵੇਸੇਲ ਕਰ ਦੇਣਾ, ਹਨਾ?
ਹਾਂਜੀ ਹਾਂਜੀ। ਹਾਂਜੀ।
ਸੋ ਫਿਰ ਉਹ ਥਣ ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ। ਦੂਜੇ ਪਾਸੇ ਵੀ ਆਪਾਂ ਹਵਾਨਾ ਦਿਖਾ ਦਿੰਦੇ ਆ, ਸੋਹਣੇ ਸਾਫ ਸੁਥਰੇ ਹਵਾਨੇ ਦੀ। ਇੱਕ ਲੱਖ ਦਸ ਦੇ ਵਿੱਚੋਂ ਮਾਨਤਾਨ ਘਰ ਆਇਆਂ ਦਾ ਹੋ ਜੂ। ਪਿੰਡ ਧੂਰਕੋਟ ਰਣਸੀ, ਜ਼ਿਲ੍ਹਾ ਮੋਗੇ ਦਾ ਪਿੰਡ ਆ, ਨਿਹਾਲ ਸਿੰਘ ਵਾਲਾ ਦੇ ਨਾਲ ਆ ਗਿਆ ਬਿਲਕੁਲ। ਤੇ ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
ਅਠਾਨਵੇਂ ਪੰਜ ਸੌ ਪਚਵੰਜਾ ਛਪੰਜਾ ਜ਼ੀਰੋ ਸੰਤਾਲੀ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।